ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਤੁਸੀਂ ਜੋ ਵੀਡੀਓ ਵੇਖ ਰਹੇ ਆ, ਇਹ ਨਵੇਂ ਚੈਨਲ ਦੇ ਉੱਤੇ ਦੇਖ ਰਹੇ ਆ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਜੋ ਆਪਣਾ ਪਹਿਲਾ ਚੈਨਲ ਸੀ waheguru simran, ਉਹ ਡਿਲੀਟ ਹੋ ਗਿਆ ਤੇ ਉਸ ਤੋਂ ਬਾਅਦ ਆਪਾਂ ਇਹ ਚੈਨਲ ਬਣਾਇਆ ਹੈ। ਜਿੰਨੀਆਂ ਵੀ ਸਾਰੀਆਂ ਉਹ ਵੀਡੀਓ ਹੋਣਗੀਆਂ, ਉਹ ਆਪਾਂ ਇਸ ਚੈਨਲ ਦੇ ਉੱਤੇ ਪਾਇਆ ਕਰਾਂਗੇ। ਤੇ ਤੁਸੀਂ ਤੇ ਇੱਕ ਬੇਨਤੀ ਜ਼ਰੂਰ ਪ੍ਰਵਾਨ ਕਰਨੀ ਕਿ ਜਿੰਨਾ ਤੁਸੀਂ ਵੱਧ ਤੋਂ ਵੱਧ ਇਸ ਚੈਨਲ ਨੂੰ ਸ਼ੇਅਰ ਕਰ ਸਕਦੇ ਹਾਂ, ਸੋ ਸ਼ੇਅਰ ਕਰ ਦਿਓ। ਸੋ ਇਸ ਚੈਨਲ ਦਾ ਨਾਮ ਹਜੇ Explore Here ਆ ਤੇ ਇਹ ਆਪਾਂ ਚੇਂਜ ਅੱਗੇ ਜਾ ਕੇ ਕਰਾਂਗੇ ਜਦੋਂ ਆਪਾਂ ਨੂੰ ਜ਼ਰੂਰਤ ਪਈ। ਤੁਸੀਂ ਜਿੰਨਾ ਇਸ ਚੈਨਲ ਨੂੰ ਸ਼ੇਅਰ ਕਰ ਸਕਦੇ ਆ, ਸੋ ਸ਼ੇਅਰ ਜ਼ਰੂਰ ਕਰੋ, ਕਿਉਂਕਿ ਆਪਾਂ ਇਸ ਚੈਨਲ ਦੇ ਉੱਤੇ ਗੁਰਬਾਣੀ ਦੇ ਨਾਲ ਰਿਲੇਟਡ ਵੀਡੀਓ ਪਾਉਂਦੇ ਹਾਂ, ਨਾਮ ਸਿਮਰਨ ਦੇ ਨਾਲ। ਸੋ ਅੱਜ ਆਪਣੇ ਕੋਲ ਇੱਕ ਸਵਾਲ ਪਹੁੰਚਾ ਜੋ ਆਪਾਂ ਨੂੰ ਕਰਦੇ ਨੇ ਗੁਰਦੀਪ ਸਿੰਘ ਜੀ। ਉਹ ਕਹਿੰਦੇ ਨੇ, ਵੀਰ ਜੀ, ਵਾਹਿਗੁਰੂ ਕਿਵੇਂ ਜਪਣਾ ਹੈ ਇਹ ਦੱਸੋ, ਸਵਾਸ ਕਿਵੇਂ ਲੈਣਾ ਹੈ ਤੇ ਕਿਵੇਂ ਛੱਡਣਾ ਹੈ ਇਹ ਵੀ ਦੱਸੋ। ਨਾਲ ਕਹਿੰਦੇ ਇਹ ਵੀ ਦੱਸੋ ਕਿ ਪੌਣ ਨੂੰ ਸਮ ਕਿਵੇਂ ਕਰਨਾ ਹੈ। ਸੋ ਸਭ ਤੋਂ ਪਹਿਲਾਂ ਜੋ ਇਹਨਾਂ ਨੇ ਸਵਾਲ ਪੁੱਛਿਆ ਹੈ ਕਿ ਵਾਹਿਗੁਰੂ ਗੁਰਮੰਤਰ ਕਿਵੇਂ ਜਪਣਾ ਹੈ। ਵਾਹਿਗੁਰੂ ਜੀ ਦੇਖੋ, ਵਾਹਿਗੁਰੂ ਗੁਰਮੰਤਰ ਜਪਣਾ ਆਪਾਂ ਉਦਾਂ ਹੀ ਆ ਜਿਵੇਂ ਆਪਾਂ ਨਾਰਮਲ ਗੱਲ ਕਰਦੇ ਆ। ਜਦੋਂ ਆਪਾਂ ਬੋਲਣਾ ਵਾਹ, ਉਦੋਂ ਮਹਿਸੂਸ ਕਰਨਾ ਕਿ ਵਾਹੇ ਅੰਦਰ ਚਲਾ ਗਿਆ। ਕਿੱਥੇ ਤੱਕ? ਜਿੱਥੇ ਤੱਕ ਸਾਡੀ ਪੌਣ ਜਾਂਦੀ ਆ। ਪੌਣ ਕੀ ਹੈ? ਜੋ ਸਵਾਸ ਹੈ ਸਾਡੇ, ਇੱਥੋਂ ਆਪਾਂ ਸਵਾਸ ਅੰਦਰ ਖਿੱਚਦੇ ਆ, ਇੱਥੇ ਧੁੰਨੀ ਤੱਕ ਜਾਂਦਾ, ਧੁੰਨੀ ਤੋਂ ਫਿਰ ਵਾਪਸ ਬਾਹਰ ਆ ਜਾਂਦਾ। ਇਹਨੂੰ ਕਹਿੰਦੇ ਸਵਾਸ ਗਰਾਸ। ਮਹਾਰਾਜ ਕਹਿੰਦੇ ਸਵਾਸ ਗਰਾਸ ਸਿਮਰਨ ਕਰੋ ਕਿ ਜਿਹੜਾ ਸਵਾਸ ਅੰਦਰ ਜਾਂਦਾ ਵਾਹੇ ਬੋਲ ਦੋ, ਜਿਹੜਾ ਅੰਦਰੋਂ ਬਾਹਰ ਨੂੰ ਆਉਂਦਾ ਗੁਰੂ ਬੋਲ ਦੋ। ਹੁਣ ਇਹ ਨਹੀਂ ਹੈ ਕਿ ਸਾਹ ਅੰਦਰ ਨੂੰ ਜਾਂਦਾ ਫੇਰ ਵਾਹੇ ਕਹਿਣਾ, ਉਹ ਉਲਟਾ ਹੋ ਜਾਣਾ। ਕੀ ਹੋ ਜਾਣਾ ਉਹ? ਗੁਰੂ ਗੁਰੂ। ਇਹ ਨਹੀਂ ਕਰਨਾ, ਇਹ ਵਿਧੀ ਹੋਰ ਆ। ਜਿਹੜੀ ਸਵਾਸ ਗਰਾਸ ਸਿਮਰਨ ਦੀ ਵਿਧੀ ਆ ਉਹ ਹੈ ਆਪਾਂ ਬੋਲਣਾ ਵਾਹ। ਜਦੋਂ ਆਪਾਂ ਵਾਹੇ ਬੋਲਣਾ, ਮਹਿਸੂਸ ਕਰਨਾ ਕਿ ਅੰਦਰ ਚਲਾ ਗਿਆ ਵਾਹ। ਫਿਰ ਜਦੋਂ ਗੁਰੂ ਬੋਲਣਾ, ਮਹਿਸੂਸ ਕਰਨਾ ਕਿ ਉੱਪਰ ਨੂੰ ਆਇਆ ਗੁਰੂ, ਵਾਹ ਗੁਰੂ। ਇਹਦੇ ਵਿੱਚ ਜਿਹੜਾ ਤੁਹਾਡਾ ਦੂਸਰਾ ਸਵਾਲ ਹੈ ਕਿ ਸਵਾਸ ਕਿਵੇਂ ਲੈਣਾ ਤੇ ਕਿਵੇਂ ਛੱਡਣਾ, ਕੁਛ ਵੀ ਨਹੀਂ ਕਰਨਾ, ਨਾ ਲੈਣਾ ਨਾ ਛੱਡਣਾ। ਬਸ ਆਪਾਂ ਤਾਂ ਧਿਆਨ ਜੋ ਆਵਾਜ਼ ਨਿਕਲਦੀ ਪਈ ਆ, ਜਿਵੇਂ ਤੁਹਾਡਾ ਧਿਆਨ ਹੁਣ ਸਾਡੀ ਆਵਾਜ਼ ਦੇ ਵਿੱਚ ਆ, ਇਸੇ ਤਰ੍ਹਾਂ ਜਦੋਂ ਆਪਾਂ ਸਿਮਰਨ ਕਰਨਾ, ਸਾਡੇ ਮੁਖ ਦੇ ਵਿੱਚੋਂ ਆਵਾਜ਼ ਨਿਕਲਦੀ ਆ ਵਾਹਿਗੁਰੂ, ਕੰਨ ਨੇ ਇਸ ਆਵਾਜ਼ ਨੂੰ ਫੜਨਾ। ਇਹਨੂੰ ਕਹਿੰਦੇ ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ। ਫਿਰ ਜਾਣਾਂਗੇ ਕਿ ਕੀ ਧਿਆਨ ਆ। ਇਹ ਹੋ ਗਿਆ।
ਸਵਾਸ ਨਾ ਲੈਣਾ, ਨਾ ਛੱਡਣਾ। ਸਵਾਸ ਗਰਾਸ ਸਿਮਰਨ ਦੇ ਵਿੱਚ ਕੋਈ ਵੀ ਇਦਾਂ ਦੀ ਵਿਧੀ ਨਹੀਂ ਹੈ। ਇੱਥੇ ਸਿਰਫ ਆਪਾਂ ਆਸਣ ਲਾ ਕੇ ਬੈਠ ਜਾਣਾ, ਵਾਹਿਗੁਰੂ, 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 ਵਾਹਿਗੁਰੂ। ਜਦ ਤੱਕ ਮਨ ਨੂੰ ਖੁਮਾਰੀ ਨਹੀਂ ਚੜ੍ਹਦੀ, ਇਸੇ ਤਰ੍ਹਾਂ ਅਭਿਆਸ ਕਰਦੇ ਰਹਿਣਾ। ਤੀਸਰਾ ਜੋ ਤੁਹਾਡਾ ਸਵਾਲ ਹੈ ਕਿ ਪੌਣ ਕਿਵੇਂ ਸਮ ਹੁੰਦੀ ਹੈ, ਬਹੁਤ ਜ਼ਰੂਰੀ ਸਵਾਲ ਹੈ। ਵਾਹਿਗੁਰੂ ਦੇਖੋ, ਗੁਰਬਾਣੀ ਵਿੱਚ ਆਪਾਂ ਨੂੰ ਸਮਝਾਇਆ ਗਿਆ ਆ ਕਿ ਜਿਹੜੇ ਆਪਣੇ ਇਹ ਨਾਸਕਾ ਦੇ ਵਿੱਚ ਜਿਹੜੀ ਪੌਣ ਜਾਂਦੀ ਆ, ਇਹਦਾ ਬੈਲੈਂਸ ਵਿਗੜਿਆ ਹੋਇਆ ਆ। ਕਦੀ ਇੱਧਰ ਵੱਧ ਹੁੰਦੀ ਆ, ਕਦੀ ਇੱਧਰ ਵੱਧ ਹੁੰਦੀ, ਕਦੀ ਇੱਧਰ ਘੱਟ, ਕਦੀ ਇੱਧਰ ਘੱਟ। ਪਰ ਜਿਉਂ ਹੀ ਆਪਾਂ ਧਿਆਨ ਦੇ ਵਿੱਚ ਆਉਂਦੇ ਆ, ਧਿਆਨ ਦੇ ਵਿੱਚ ਕੋਈ ਵੀ ਕੰਮ ਕਰਦੇ ਆ, ਤਾਂ ਇਹ ਆਪਣੇ ਆਪ ਸਮ ਹੋ ਜਾਂਦੀ ਆ। ਜਿਵੇਂ ਕਿ ਆਪਾਂ ਧਿਆਨ ਦੇ ਵਿੱਚ ਸਿਮਰਨ ਕਰਾਂਗੇ, ਜਿਵੇਂ ਕਿ ਆਪਾਂ ਧਿਆਨ ਦੇ ਵਿੱਚ ਗੁਰਬਾਣੀ ਪੜ੍ਹਾਂਗੇ, ਇਹਦਾ ਅਭਿਆਸ ਲਗਾਤਾਰ ਕਰਨ ਦੇ ਨਾਲ ਇਹ ਆਪਣੇ ਆਪ ਸਮ ਹੋ ਜਾਂਦੇ, ਆਪਾਂ ਨੂੰ ਮਹਿਸੂਸ ਹੋ ਜਾਂਦਾ। ਇੱਥੇ ਹੱਥ ਰੱਖ ਕੇ ਦੇਖ ਸਕਦੇ ਕਿ ਪੌਣ ਕਿੱਧਰੋਂ ਵੱਧ ਘੱਟ ਆ ਰਹੀ ਹੈ ਜਾਂ ਦੋਵੇਂ ਪਾਸੋਂ ਸੇਮ ਆ ਰਹੀ ਹੈ। ਜੇ ਦੋਵੇਂ ਪਾਸੇ ਇੱਕੋ ਜਿਹੀ ਆ ਰਹੀ ਹੈ ਤਾਂ ਮਤਲਬ ਸਾਡੀ ਪੌਣ ਸਮ ਹੋ ਗਈ। ਸੋ ਧਿਆਨ ਦੇ ਵਿੱਚ ਜਿੰਨਾ ਆਪਾਂ ਰਵਾਂਗੇ, ਪੌਣ ਸਾਡੀ ਓਨੀ ਸਮ ਰਹੇਗੀ। ਸੋ ਵਾਹਿਗੁਰੂ ਜੀ, ਇਸ ਤਰੀਕੇ ਆਪਾਂ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਨਾ, ਜਿਹਦੇ ਨਾਲ ਸਾਡੇ ਮਨ ਨੂੰ ਖੁਮਾਰੀ ਚੜ੍ਹਦੀ ਆ। ਸਵਾਸ ਲੈਣ ਦਾ, ਛੱਡਣ ਦਾ ਆਪਾਂ ਕੋਈ ਕੁਛ ਨਹੀਂ ਸੋਚਣਾ ਜਦ ਤੱਕ ਆਪਾਂ ਧਿਆਨ ਦੇ ਵਿੱਚ ਨਹੀਂ ਜਾਂਦੇ। ਜਿਵੇਂ ਜਿਵੇਂ ਆਪਾਂ ਅੰਤਰਗਤ ਹੋਵਾਂਗੇ, ਆਪਾਂ ਨੂੰ ਸਾਰੀਆਂ ਚੀਜ਼ਾਂ ਦਾ ਆਪਣੇ ਆਪ ਗਿਆਨ ਆਉਣਾ ਸ਼ੁਰੂ ਹੋ ਜਾਂਦਾ। ਤੇ ਬਾਕੀ ਜੋ ਪੌਣ ਸਮ ਆ, ਉਹ ਵੀ ਵਾਹਿਗੁਰੂ ਗੁਰਮੰਤਰ ਦੇ ਨਾਲ ਆਪਣੇ ਆਪ ਸਮ ਹੋ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।